Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਠਾਰਾਂ ਅਕਤੂਬਰ ਨੂੰ ਅਟਵਾਲ ਹਾਊਸ ਅਟਵਾਲ ਹਾਊਸ ਦੇ ਜਿਹੜੇ ਐਮ ਡੀ ਨੇ ਮਨਦੀਪ ਸਿੰਘ ਗੋਰਾ, ਉਹਨਾਂ ਦੇ ਉੱਪਰ ਕੁਝ ਲੋਕ ਹਮਲਾ ਕਰਦੇ ਨੇ। ਉਸ ਤੋਂ ਬਾਅਦ ਪੁਲਿਸ ਮੌਕੇ 'ਤੇ ਪਹੁੰਚਦੀ ਹੈ, ਡੀਐਸਪੀ ਸਾਹਿਬ ਅਮਨ ਸੈਣੀ ਜੀ ਪਹੁੰਚਦੇ ਨੇ ਮੌਕੇ 'ਤੇ, ਇਨਵੈਸਟੀਗੇਸ਼ਨ ਜਾਰੀ ਹੁੰਦੀ ਹੈ ਔਰ ਅੱਜ ਉਸ ਇਨਵੈਸਟੀਗੇਸ਼ਨ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਡਿਪਟੀ ਸਾਹਿਬ ਨੇ ਕੀਤੀ ਹੈ। ਕੀ ਇਹ ਸਾਰਾ ਮਾਮਲਾ, ਕਿੱਥੇ ਤੱਕ ਪੁਲਿਸ ਪਹੁੰਚੀ ਹੈ ਤੇ ਕਿੱਥੇ ਕਿੰਨੇ ਕੁ ਬੰਦੇ ਇਹਦੇ 'ਚ ਹੁਣ ਤੱਕ ਇਹਨਾਂ ਨੇ ਅਰੈਸਟ ਕੀਤੇ ਹੈ? ਅ, ਡਿਪਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਕਿੱਥੇ ਤੱਕ ਇਨਵੈਸਟੀਗੇਸ਼ਨ ਪਹੁੰਚੀ ਉਸ ਕੇਸ ਦੀ?
ਇਸ ਵਿੱਚ ਅਸੀਂ ਤਿੰਨ ਸੌ ਛੱਤੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਥਾਣਾ ਫਿਲੌਰ ਵਿੱਚ। ਇਹਦੇ ਵਿੱਚ ਅਸੀਂ ਐਸ ਐਚ ਓ ਅਮਨ ਸੈਣੀ ਫਿਲੌਰ ਅਤੇ ਉਸ ਉਸ ਉਹਦੇ ਵੱਲੋਂ ਜਿਹੜੀ ਸਪੈਸ਼ਲ ਟੀਮ ਅਸੀਂ ਜਿਹੜੀ ਗਠਿਤ ਕੀਤੀ ਸੀ, ਉਹਨਾਂ ਨੂੰ ਇਹਦੇ ਵਿੱਚ ਕਾਮਯਾਬੀ ਮਿਲੀ ਹੈਗੀ ਆ। ਇਹਦੇ ਵਿੱਚ ਮੇਨ ਜਿਹੜਾ ਹੈਗਾ ਵਾ ਵੀ ਜਿਹੜਾ ਵਾਹੀਕਲਸ ਯੂਜ਼ ਕੀਤਾ ਸੀ, ਜਿਹੜੀ ਥਾਰ ਬਲੈਕ ਕਲਰ ਦੀ ਵਾਰਦਾਤ ਦੇ ਸਮੇਂ, ਉਹ ਬਰਾਮਦ ਕਰ ਲਈ ਗਈ ਹੈਗੀ ਆ ਅਪਰਾ ਟੂ ਧੁਲੇਤਾ ਰੋਡ ਤੋਂ। ਇਸ ਵਿੱਚ ਜਿਹੜਾ ਇਸ ਨੂੰ ਦੌੜਾਉਣ ਦੇ ਵਿੱਚ ਅਤੇ ਵਾਹੀਕਲ ਦੀ ਮਦਦ ਚੇਂਜ ਕਰਨ ਵਾਸਤੇ ਜਿਹੜਾ ਦਿੱਤਾ ਗਿਆ ਸੀ, ਉਹ ਦੋਸ਼ੀ ਕਰਨ ਗੋਇਲ ਹੈਗਾ ਅਪਰੇ ਤੋਂ, ਉਹਦੀ ਅਰੈਸਟ ਪਾ ਲਈ ਗਈ ਹੈ ਅਤੇ ਤਿੰਨ ਦਿਨ ਦੇ ਪੁਲਿਸ ਰਿਮਾਂਡ 'ਤੇ ਆ ਸਾਡੇ ਕੋਲ। ਅਤੇ ਫਰਦਰ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਜਿਹੜਾ ਉਹਦੇ ਫਰਦ ਇੰਕਸ਼ਾਫ ਦੇ ਉੱਤੇ ਇਹਦੇ ਫਾਦਰ ਜਿਹੜੇ ਪ੍ਰਿਥੀ ਰਾਜ ਨੇ, ਜਿਹੜੇ ਕਿ ਸਾਬਕਾ ਬਿਜਲੀ ਬੋਰਡ ਤੋਂ ਮੁਲਾਜ਼ਮ ਹੀ ਨੇ, ਇਹਨਾਂ ਨੇ ਇਹ ਇਹਦੀ ਰੈਕੀ ਵਗੈਰਾ ਵੀ ਕੀਤੀ ਸੀ, ਇਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ।
ਸਰ, ਰਾਹੁਲ ਦੇ ਬਾਰੇ ਵੀ ਰਿਊਮਰ ਹੈ ਕਿ ਉਹ ਬਾਹਰ ਭੱਜ ਗਿਆ।
ਨਹੀਂ, ਸਾਡੇ ਅਸੀਂ ਇਹਦੀ ਉਸੇ ਦਿਨ ਹੀ ਐਲ ਓ ਸੀ ਜਿਹੜੀ ਸੀ ਉਹ ਕੱਟ ਦਿੱਤੀ ਗਈ ਸੀ ਅਤੇ ਔਨ the record ਜਿਹੜਾ ਹੈਗਾ ਇਹ ਹਜੇ ਤੱਕ ਬਾਹਰ, ਸਾਡੇ ਕੋਲ ਜਿਹੜਾ ਰਿਕਾਰਡ ਦੇ ਮੁਤਾਬਕ ਹਜੇ ਤੱਕ ਇਹ ਬਾਹਰ ਨਹੀਂ ਗਿਆ।
ਸਰ, ਜਿਹੜੀ ਥਾਰ ਯੂਜ਼ ਕੀਤੀ ਸੀ ਉਹਦੇ ਵਿੱਚ ਕ੍ਰਿਮੀਨਲਸ ਨੇ, ਉਹ ਕਿੱਥੋਂ ਬਰਾਮਦ ਹੋਈ ਹੈ?
ਜੀ, ਉਹ ਸਾਡੀ ਅਪਰਾ ਤੋਂ ਧੁਲੇਤਾ ਰੋਡ 'ਤੇ ਅਸੀਂ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ। ਇਹ ਕਰਨ ਜਿਹੜਾ ਹੈਗਾ ਗੋਇਲ, ਉਹਦੇ ਕੋਲੋਂ ਬਰਾਮਦ ਕੀਤੀ ਗਈ।
ਸਰ, ਇਹਨਾਂ ਦੇ ਕੀ ਕਾਰਨ ਰਿਹਾ ਕੋਈ, ਜਿੱਦਾਂ ਕਰਨ ਨੂੰ ਫੜਿਆ, ਕੀ ਲ- ਕਾਰਨ ਰਿਹਾ ਇਹਨਾਂ ਦਾ? ਜਿੱਦਾਂ ਆਪਸੀ ਡਿਸਪਿਊਟ ਹੋਇਆ ਅ, ਮਨਦੀਪ ਗੋਰਾ ਜੀ ਦਾ ਔਰ ਉਹ ਰਾਹੁਲ ਦਾ, ਫਾਇਰਿੰਗ ਤੱਕ ਗੱਲ ਪਹੁੰਚ ਗਈ, ਕੀ ਕੋਈ ਉਹਨਾਂ ਨੇ ਮਾੜਾ ਮੋਟਾ ਡਿਸਕਲੋਜ਼ ਕੀਤਾ?
ਇਸ ਵਿੱਚ ਜਿਹੜੀ ਆ ਉਹਨਾਂ ਦੀ ਥੋੜ੍ਹੀ ਬਹੁਤ ਤਕਰਾਰ ਹੋਈ ਆ, ਪਰ ਜਦੋਂ ਦੋਸ਼ੀ ਜਿਹੜਾ ਹੈਗਾ ਇਹ ਰਿਤਿਸ਼ ਜਿਹੜਾ ਹੈਗਾ, ਜਦੋਂ ਇਹਨੂੰ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਇਹਦੀ ਵਜ੍ਹਾ ਰੰਜਿਸ਼ ਜਿਹੜੀ ਆ ਉਹ ਕਲੀਅਰ ਹੋਵੇਗੀ।
ਸਰ, ਹੁਣ ਤੱਕ ਉਸ ਤੋਂ ਬਾਅਦ ਤੁਸੀਂ ਦੱਸਦੇ ਹੋ ਫਾਦਰ ਤੇ ਮਦਰ ਤੇ ਤੇ ਉਹਨਾਂ ਦੇ ਫਾਦਰ ਇਨ ਲਾ ਤੇ ਉਹਦੀ ਸਿਸਟਰ ਤੇ ਸਾਰਿਆਂ ਦੇ ਉੱਪਰ ਇੱਕ ਨਵੀਂ ਇੱਕ fresh F I R lodge ਹੋ ਗਈ ਆ, ਉਹਨਾਂ ਚੋਂ ਕਿਸੇ ਦੀ ਅਰੈਸਟ ਹੋਈ?
ਇਹਨਾਂ ਦੇ ਵਿੱਚ ਅਸੀਂ ਜਿਹੜੇ ਆ ਇਹਨਾਂ ਦੀ ਮਦਰ ਅਤੇ ਫਾਦਰ ਅਤੇ ਇਹਨਾਂ ਦੀ ਸਿਸਟਰ ਅਤੇ ਇੱਕ ਜਿਹੜੀ ਲੋਕਲ ਇੱਥੇ ਰਹਿੰਦੇ ਨੇ ਉਹਨਾਂ ਉੱਪਰ ਅਤੇ ਇੱਕ ਇਹਨਾਂ ਦਾ ਦੋਸਤ ਹੈਗਾ ਜਿਹਨੇ ਦੀ ਮਦਦ ਕੀਤੀ ਹੈਗੀ, ਜੀਤਾ ਹੈਗਾ ਜੀ, ਉਹ ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ। ਇਹਨਾਂ ਦੇ ਉੱਤੇ ਅਸੀਂ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਹੈ।
ਨਹੀਂ ਸਰ, ਉਹ 'ਚ ਕੋਈ ਅਰੈਸਟ ਤਾਂ ਨਹੀਂ ਹੋਈ?
ਨਹੀਂ, ਹਜੇ ਤੱਕ ਕੋਈ ਉਹਦੇ ਵਿੱਚ ਅਰੈਸਟ ਨਹੀਂ ਹੋਈ। ਫਰਦਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੇਡ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ, ਅਰੈਸਟ ਹੋਣ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਵੇਗਾ।
ਯਾਨੀ ਕਿ ਪੁਲਿਸ ਮਾਮਲਾ ਅ, ਯਾਨੀ ਕਿ ਲਗਭਗ ਯਾਨੀ ਕਿ ਜਿਹੜੀ ਇੱਕ ਅ, ਤੁਹਾਨੂੰ ਲੀਡ ਚਾਹੀਦੀ ਸੀ, ਉਹ ਮਿਲਣੀ ਸ਼ੁਰੂ ਹੋ ਗਈ।
ਹਾਂ, ਲੀਡ ਮਿਲਣੀ ਸ਼ੁਰੂ ਹੋ ਗਈ, ਜ- ਜਿਹੜੇ ਦੋਸ਼ੀ ਨੇ ਜਲਦੀ ਸਾਡੇ ਗ੍ਰਿਫਤ ਵਿੱਚ ਹੋਣਗੇ।
ਅਠਾਰਾਂ ਦਸ ਕਾਂਡ ਦੇ, ਗੋਲੀ ਕਾਂਡ ਦੇ ਦੋਸ਼ੀ ਜਲਦੀ ਪੁਲਿਸ ਦੀ ਹਿਰਾਸਤ ਵਿੱਚ, ਕਹਿੰਦੇ DSP Sarwan Singh Bal ਜੀ ਦਾ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਉਹ ਇਸ ਮੁਕੱਦਮੇ ਦੇ ਬਿਲਕੁਲ ਨੇੜੇ ਨੇ ਔਰ ਕੁਝ ਅਗਲੇ ਦਿਨਾਂ ਦੇ ਵਿੱਚ ਹੀ ਉਹ ਇ- ਇੱਥੇ ਇੱਕ ਵੱਡਾ ਹੋਰ ਖੁਲਾਸਾ ਕਰਨਗੇ। ਅਠਾਰਾਂ ਅਕਤੂਬਰ ਨੂੰ ਅਟਵਾਲ ਹਾਊਸ ਅਟਵਾਲ ਹਾਊਸ ਦੇ ਜਿਹੜੇ ਐਮਡੀ ਨੇ ਮਨਦੀਪ ਸਿੰਘ ਗੋਰਾ, ਉਹਨਾਂ ਦੇ ਉੱਪਰ ਕੁਝ ਲੋਕ ਹਮਲਾ ਕਰਦੇ ਨੇ। ਉਸ ਤੋਂ ਬਾਅਦ ਪੁਲਿਸ ਮੌਕੇ 'ਤੇ ਪਹੁੰਚਦੀ ਹੈ, ਡੀਐਸਪੀ ਸਾਹਿਬ ਅਮਨ ਸੈਣੀ ਜੀ ਪਹੁੰਚਦੇ ਨੇ ਮੌਕੇ 'ਤੇ, ਇਨਵੈਸਟੀਗੇਸ਼ਨ ਜਾਰੀ ਹੁੰਦੀ ਹੈ ਔਰ ਅੱਜ ਉਸ ਇਨਵੈਸਟੀਗੇਸ਼ਨ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਡਿਪ- ਅ, ਡਿਪਟੀ ਸਾਹਿਬ ਨੇ ਕੀਤੀ ਹੈ। ਕੀ ਇਹ ਸਾਰਾ ਮਾਮਲਾ, ਕਿੱਥੇ ਤੱਕ ਪੁਲਿਸ ਪਹੁੰਚੀ ਹੈ ਤੇ ਕਿੱਥੇ ਕਿੰਨੇ ਕੁ ਬੰਦੇ ਇਹਦੇ 'ਚ ਹੁਣ ਤੱਕ ਇਹਨਾਂ ਨੇ ਅਰੈਸਟ ਕੀਤੇ ਹੈ? ਅ, ਡਿਪਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਕਿੱਥੇ ਤੱਕ ਇਨਵੈਸਟੀਗੇਸ਼ਨ ਪਹੁੰਚੀ ਉਸ ਕੇਸ ਦੀ?
ਇਸ ਵਿੱਚ ਅਸੀਂ ਤਿੰਨ ਸੌ ਛੱਤੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਥਾਣਾ ਫਿਲੌਰ ਵਿੱਚ। ਇਹਦੇ ਵਿੱਚ ਅਸੀਂ ਐਸ ਐਚ ਓ ਅਮਨ ਸੈਣੀ ਫਿਲੌਰ ਅਤੇ ਉਸ ਉਸ ਉਹਦੇ ਵੱਲੋਂ ਜਿਹੜੀ ਸਪੈਸ਼ਲ ਟੀਮ ਅਸੀਂ ਜਿਹੜੀ ਗਠਿਤ ਕੀਤੀ ਸੀ, ਉਹਨਾਂ ਨੂੰ ਇਹਦੇ ਵਿੱਚ ਕਾਮਯਾਬੀ ਮਿਲੀ ਹੈਗੀ ਆ। ਅ, ਇਹਦੇ ਵਿੱਚ ਮੇਨ ਜਿਹੜਾ ਹੈਗਾ ਵਾ ਵੀ ਜਿਹੜਾ ਵਾਹੀਕਲਸ ਯੂਜ਼ ਕੀਤਾ ਸੀ, ਜਿਹੜੀ ਥਾਰ ਬਲੈਕ ਕਲਰ ਦੀ ਵਾਰਦਾਤ ਦੇ ਸਮੇਂ, ਉਹ ਬਰਾਮਦ ਕਰ ਲਈ ਗਈ ਹੈਗੀ ਆ ਅਪਰਾ ਟੂ ਧੁਲੇਤਾ ਰੋਡ ਤੋਂ। ਇਸ ਵਿੱਚ ਜਿਹੜਾ ਇਸ ਨੂੰ ਦੌੜਾਉਣ ਦੇ ਵਿੱਚ ਤੇ ਵਾਹੀਕਲ ਦੀ ਮਦਦ ਚੇਂਜ ਕਰਨ ਵਾਸਤੇ ਜਿਹੜਾ ਦਿੱਤਾ ਗਿਆ ਸੀ, ਉਹ ਦੋਸ਼ੀ ਕਰਨ ਗੋਇਲ ਹੈਗਾ ਅਪਰੇ ਤੋਂ, ਉਹਦੀ ਅਰੈਸਟ ਪਾ ਲਈ ਗਈ ਹੈ ਤੇ ਤਿੰਨ ਦਿਨ ਦੇ ਪੁਲਿਸ ਰਿਮਾਂਡ 'ਤੇ ਆ ਸਾਡੇ ਕੋਲ। ਤੇ ਫਰਦਰ ਜਿਹੜਾ ਹੈਗਾ ਇਹਦੇ ਇਹਦੇ ਵਿੱਚ ਅਸੀਂ ਜਿਹੜਾ ਉਹਦੇ ਫਰਦ ਇੰਕਸ਼ਾਫ ਦੇ ਉੱਤੇ ਇਹਦੇ ਫਾਦਰ ਜਿਹੜੇ ਪ੍ਰਿਥੀ ਰਾਜ ਨੇ, ਜਿਹੜੇ ਕਿ ਸਾਬਕਾ ਬਿਜਲੀ ਬੋਰਡ ਤੋਂ ਮੁਲਾਜ਼ਮ ਹੀ ਨੇ, ਇਹਨਾਂ ਨੇ ਇਹ ਇਹਦੀ ਰੈਕੀ ਵਗੈਰਾ ਵੀ ਕੀਤੀ ਸੀ, ਇਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ।
ਸਰ, ਰਾਹੁਲ ਦੇ ਬਾਰੇ ਵੀ ਰਿਊਮਰ ਹੈ ਕਿ ਉਹ ਬਾਹਰ ਭੱਜ ਗਿਆ।
ਨਹੀਂ, ਸਾਡੇ ਅਸੀਂ ਇਹਦੀ ਉਸੇ ਦਿਨ ਹੀ ਐਲ ਓ ਸੀ ਜਿਹੜੀ ਸੀ ਉਹ ਕੱਟ ਦਿੱਤੀ ਗਈ ਸੀ ਤੇ ਔਨ the record ਜਿਹੜਾ ਹੈਗਾ ਇਹ ਹਜੇ ਤੱਕ ਬਾਹਰ, ਸਾਡੇ ਕੋਲ ਜਿਹੜਾ ਰਿਕਾਰਡ ਦੇ ਮੁਤਾਬਕ ਹਜੇ ਤੱਕ ਇਹ ਬਾਹਰ ਨਹੀਂ ਗਿਆ।
ਸਰ, ਜਿਹੜੀ ਥਾਰ ਯੂਜ਼ ਕੀਤੀ ਸੀ ਉਹਦੇ ਵਿੱਚ ਕ੍ਰਿਮੀਨਲਸ ਨੇ, ਉਹ ਕਿੱਥੋਂ ਬਰਾਮਦ ਹੋਈ ਹੈ?
ਜੀ, ਉਹ ਸਾਡੀ ਅਪਰਾ ਤੋਂ ਧੁਲੇਤਾ ਰੋਡ 'ਤੇ ਅਸੀਂ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ। ਇਹ ਕਰਨ ਜਿਹੜਾ ਹੈਗਾ ਗੋਇਲ, ਉਹਦੇ ਕੋਲੋਂ ਬਰਾਮਦ ਕੀਤੀ ਗਈ।
ਸਰ, ਇਹਨਾਂ ਦੇ ਕੀ ਕਾਰਨ ਰਿਹਾ ਕੋਈ, ਜਿੱਦਾਂ ਕਰਨ ਨੂੰ ਫੜਿਆ, ਕੀ ਲ- ਕਾਰਨ ਰਿਹਾ ਇਹਨਾਂ ਦਾ? ਜਿੱਦਾਂ ਆਪਸੀ ਡਿਸਪਿਊਟ ਹੋਇਆ ਅ, ਮਨਦੀਪ ਗੋਰਾ ਜੀ ਦਾ ਔਰ ਉਹ ਰਾਹੁਲ ਦਾ, ਫਾਇਰਿੰਗ ਤੱਕ ਗੱਲ ਪਹੁੰਚ ਗਈ, ਕੀ ਕੋਈ ਉਹਨਾਂ ਨੇ ਮਾੜਾ ਮੋਟਾ ਡਿਸਕਲੋਜ਼ ਕੀਤਾ?
ਇਸ ਵਿੱਚ ਜਿਹੜੀ ਆ ਉਹਨਾਂ ਦੀ ਥੋੜ੍ਹੀ ਬਹੁਤ ਤਕਰਾਰ ਹੋਈ ਆ, ਪਰ ਜਦੋਂ ਦੋਸ਼ੀ ਜਿਹੜਾ ਹੈਗਾ ਇਹ ਰਿਤਿਸ਼ ਜਿਹੜਾ ਹੈਗਾ, ਜਦੋਂ ਇਹਨੂੰ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਇਹਦੀ ਵਜ੍ਹਾ ਰੰਜਿਸ਼ ਜਿਹੜੀ ਆ ਉਹ ਕਲੀਅਰ ਹੋਵੇਗੀ।
ਸਰ, ਹੁਣ ਤੱਕ ਉਸ ਤੋਂ ਬਾਅਦ ਤੁਸੀਂ ਦੱਸਦੇ ਹੋ ਫਾਦਰ ਤੇ ਮਦਰ ਤੇ ਤੇ ਉਹਨਾਂ ਦੇ ਫਾਦਰ ਇਨ ਲਾ ਤੇ ਉਹਦੀ ਸਿਸਟਰ ਤੇ ਸਾਰਿਆਂ ਦੇ ਉੱਪਰ ਇੱਕ ਨਵੀਂ ਇੱਕ fresh F F I R lodge ਹੋ ਗਈ ਆ, ਉਹਨਾਂ ਚੋਂ ਕਿਸੇ ਦੀ ਅਰੈਸਟ ਹੋਈ?
ਇਹਨਾਂ ਦੇ ਵਿੱਚ ਅਸੀਂ ਜਿਹੜੇ ਆ ਇਹਨਾਂ ਦੀ ਮਦਰ ਤੇ ਫਾਦਰ ਤੇ ਇਹਨਾਂ ਦੀ ਸਿਸਟਰ ਤੇ ਇੱਕ ਜਿਹੜੀ ਲੋਕਲ ਇੱਥੇ ਰਹਿੰਦੇ ਨੇ ਉਹਨਾਂ ਉੱਪਰ ਅਤੇ ਇੱਕ ਇਹਨਾਂ ਦਾ ਦੋਸਤ ਹੈਗਾ ਜਿਹਨੇ ਦੀ ਮਦਦ ਕੀਤੀ ਹੈਗੀ, ਜੀਤਾ ਹੈਗਾ ਜੀ, ਉਹ ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ। ਇਹਨਾਂ ਦੇ ਉੱਤੇ ਅਸੀਂ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਹੈ।
ਨਹੀਂ ਸਰ, ਉਹ 'ਚ ਕੋਈ ਅਰੈਸਟ ਤਾਂ ਨਹੀਂ ਹੋਈ?
ਨਹੀਂ, ਹਜੇ ਤੱਕ ਕੋਈ ਉਹਦੇ ਵਿੱਚ ਅਰੈਸਟ ਨਹੀਂ ਹੋਈ। ਫਰਦਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੇਡ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ। ਅਰੈਸਟ ਹੋਣ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਵੇਗਾ।
ਯਾਨੀ ਕਿ ਪੁਲਿਸ ਮਾਮਲਾ ਅ, ਯਾਨੀ ਕਿ ਲਗਭਗ ਯਾਨੀ ਕਿ ਜਿਹੜੀ ਇੱਕ ਅ, ਤੁਹਾਨੂੰ ਲੀਡ ਚਾਹੀਦੀ ਸੀ, ਉਹ ਮਿਲਣੀ ਸ਼ੁਰੂ ਹੋ ਗਈ।
ਹਾਂ, ਲੀਡ ਮਿਲਣੀ ਸ਼ੁਰੂ ਹੋ ਗਈ। ਜ- ਜਿਹੜੇ ਦੋਸ਼ੀ ਨੇ ਜਲਦੀ ਸਾਡੇ ਗ੍ਰਿਫਤ ਵਿੱਚ ਹੋਣਗੇ।
ਅਠਾਰਾਂ ਦਸ ਕਾਂਡ ਦੇ, ਗੋਲੀ ਕਾਂਡ ਦੇ ਦੋਸ਼ੀ ਜਲਦੀ ਪੁਲਿਸ ਦੀ ਹਿਰਾਸਤ ਵਿੱਚ, ਕਹਿੰਦੇ DSP Sarwan Singh Bal ਜੀ ਦਾ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਉਹ ਇਸ ਮੁਕੱਦਮੇ ਦੇ ਬਿਲਕੁਲ ਨੇੜੇ ਨੇ ਔਰ ਕੁ- ਕੁਛ ਅਗਲੇ ਦਿਨਾਂ ਦੇ ਵਿੱਚ ਹੀ ਉਹ ਇ- ਇੱਥੇ ਇੱਕ ਵੱਡਾ ਹੋਰ ਖੁਲਾਸਾ ਕਰਨਗੇ। ਅਠਾਰਾਂ ਅਕਤੂਬਰ ਨੂੰ ਅਟਵਾਲ ਹਾਊਸ 'ਚ ਅਟਵਾਲ ਹਾਊਸ ਦੇ ਜਿਹੜੇ ਐਮਡੀ ਨੇ ਮਨਦੀਪ ਸਿੰਘ ਗੋਰਾ, ਉਹਨਾਂ ਦੇ ਉੱਪਰ ਕੁਛ ਲੋਕ ਹਮਲਾ ਕਰਦੇ ਨੇ। ਉਸ ਤੋਂ ਬਾਅਦ ਪੁਲਿਸ ਮੌਕੇ 'ਤੇ ਪਹੁੰਚਦੀ ਹੈ, ਡੀਐਸਪੀ ਸਾਹਿਬ ਅਮਨ ਸੈਣੀ ਜੀ ਪਹੁੰਚਦੇ ਨੇ ਮੌਕੇ 'ਤੇ, ਇਨਵੈਸਟੀਗੇਸ਼ਨ ਜਾਰੀ ਹੁੰਦੀ ਹੈ ਔਰ ਅੱਜ ਉਸ ਇਨਵੈਸਟੀਗੇਸ਼ਨ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਡਿਪ- ਅ, ਡਿਪਟੀ ਸਾਹਿਬ ਨੇ ਕੀਤੀ ਹੈ। ਕੀ ਇਹ ਸਾਰਾ ਮਾਮਲਾ, ਕਿੱਥੇ ਤੱਕ ਪੁਲਿਸ ਪਹੁੰਚੀ ਹੈ ਤੇ ਕਿੱਥੇ ਕਿੰਨੇ ਕੁ ਬੰਦੇ ਇਹਦੇ 'ਚ ਹੁਣ ਤੱਕ ਇਹਨਾਂ ਨੇ ਅਰੈਸਟ ਕੀਤੇ ਹੈ? ਅ, ਡਿਪਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਕਿੱਥੇ ਤੱਕ ਇਨਵੈਸਟੀਗੇਸ਼ਨ ਪਹੁੰਚੀ ਉਸ ਕੇਸ ਦੀ?
ਇਸ ਵਿੱਚ ਅਸੀਂ ਤਿੰਨ ਸੌ ਛੱਤੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਥਾਣਾ ਫਿਲੌਰ ਵਿੱਚ। ਇਹਦੇ ਵਿੱਚ ਅਸੀਂ ਐਸ ਐਚ ਓ ਅਮਨ ਸੈਣੀ ਫਿਲੌਰ ਅਤੇ ਉਸ ਉਸ ਉਹਦੇ ਵੱਲੋਂ ਜਿਹੜੀ ਸਪੈਸ਼ਲ ਟੀਮ ਅਸੀਂ ਜਿਹੜੀ ਗਠਿਤ ਕੀਤੀ ਸੀ, ਉਹਨਾਂ ਨੂੰ ਇਹਦੇ ਵਿੱਚ ਕਾਮਯਾਬੀ ਮਿਲੀ ਹੈਗੀ ਆ। ਅ, ਇਹਦੇ ਵਿੱਚ ਮੇਨ ਜਿਹੜਾ ਹੈਗਾ ਵਾ ਵੀ ਜਿਹੜਾ ਵਾਹੀਕਲਸ ਯੂਜ਼ ਕੀਤਾ ਸੀ, ਜਿਹੜੀ ਥਾਰ ਬਲੈਕ ਕਲਰ ਦੀ ਵਾਰਦਾਤ ਦੇ ਸਮੇਂ, ਉਹ ਬਰਾਮਦ ਕਰ ਲਈ ਗਈ ਹੈਗੀ ਆ ਅਪਰਾ ਟੂ ਧੁਲੇਤਾ ਰੋਡ ਤੋਂ। ਇਸ ਵਿੱਚ ਜਿਹੜਾ ਇਸ ਨੂੰ ਦੌੜਾਉਣ ਦੇ ਵਿੱਚ ਤੇ ਵਾਹੀਕਲ ਦੀ ਮਦਦ ਚੇਂਜ ਕਰਨ ਵਾਸਤੇ ਜਿਹੜਾ ਦਿੱਤਾ ਗਿਆ ਸੀ, ਉਹ ਦੋਸ਼ੀ ਕਰਨ ਗੋਇਲ ਹੈਗਾ ਅਪਰੇ ਤੋਂ, ਉਹਦੀ ਅਰੈਸਟ ਪਾ ਲਈ ਗਈ ਹੈ ਤੇ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਆ ਸਾਡੇ ਕੋਲ। ਤੇ ਫਰਦਰ ਜਿਹੜਾ ਹੈਗਾ ਇਹਦੇ ਇਹਦੇ ਵਿੱਚ ਅਸੀਂ ਜਿਹੜਾ ਉਹਦੇ ਫਰਦ ਇੰਕਸ਼ਾਫ ਦੇ ਉੱਤੇ ਇਹਦੇ ਫਾਦਰ ਜਿਹੜੇ ਪ੍ਰਿਥੀ ਰਾਜ ਨੇ, ਜਿਹੜੇ ਕਿ ਸਾਬਕਾ ਬਿਜਲੀ ਬੋਰਡ ਤੋਂ ਮੁਲਾਜ਼ਮ ਹੀ ਨੇ, ਇਹਨਾਂ ਨੇ ਇਹ ਇਹਦੀ ਰੈਕੀ ਵਗੈਰਾ ਵੀ ਕੀਤੀ ਸੀ। ਇਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ।
ਸਰ, ਰਾਹੁਲ ਦੇ ਬਾਰੇ ਵੀ ਰਿਊਮਰ ਹੈ ਕਿ ਉਹ ਬਾਹਰ ਭੱਜ ਗਿਆ।
ਨਹੀਂ, ਸਾਡੇ ਅਸੀਂ ਇਹਦੀ ਉਸੇ ਦਿਨ ਹੀ ਐਲ ਓ ਸੀ ਜਿਹੜੀ ਸੀ ਉਹ ਕੱਟ ਦਿੱਤੀ ਗਈ ਸੀ ਤੇ ਔਨ the record ਜਿਹੜਾ ਹੈਗਾ ਇਹ ਹਜੇ ਤੱਕ ਬਾਹਰ, ਸਾਡੇ ਕੋਲ ਜਿਹੜਾ ਰਿਕਾਰਡ ਦੇ ਮੁਤਾਬਕ ਹਜੇ ਤੱਕ ਇਹ ਬਾਹਰ ਨਹੀਂ ਗਿਆ।
ਸਰ, ਜਿਹੜੀ ਥਾਰ ਯੂਜ਼ ਕੀਤੀ ਸੀ ਉਹਦੇ ਵਿੱਚ ਕ੍ਰਿਮੀਨਲਸ ਨੇ, ਉਹ ਕਿੱਥੋਂ ਬਰਾਮਦ ਹੋਈ?
ਜੀ, ਉਹ ਸਾਡੀ ਅਪਰਾ ਤੋਂ ਧੁਲੇਤਾ ਰੋਡ ਤੇ ਅਸੀਂ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ। ਇਹ ਕਰਨ ਜਿਹੜਾ ਹੈਗਾ ਗੋਇਲ, ਉਹਦੇ ਕੋਲੋਂ ਬਰਾਮਦ ਕੀਤੀ ਗਈ।
ਸਰ, ਇਹਨਾਂ ਦੇ ਕੀ ਕਾਰਨ ਰਿਹਾ ਕੋਈ, ਜਿੱਦਾਂ ਕਰਨ ਨੂੰ ਫੜਿਆ, ਕੀ ਲ- ਕਾਰਨ ਰਿਹਾ ਇਹਨਾਂ ਦਾ? ਜਿੱਦਾਂ ਆਪਸੀ ਡਿਸਪਿਊਟ ਹੋਇਆ ਅ, ਮਨਦੀਪ ਗੋਰਾ ਜੀ ਦਾ ਔਰ ਉਹ ਰਾਹੁਲ ਦਾ, ਫਾਇਰਿੰਗ ਤੱਕ ਗੱਲ ਪਹੁੰਚ ਗਈ, ਕੀ ਕੋਈ ਉਹਨਾਂ ਨੇ ਮਾੜਾ ਮੋਟਾ ਡਿਸਕਲੋਜ਼ ਕੀਤਾ?
ਇਸ ਵਿੱਚ ਜਿਹੜੀ ਆ ਉਹਨਾਂ ਦੀ ਥੋੜ੍ਹੀ ਬਹੁਤ ਤਕਰਾਰ ਹੋਈ ਆ, ਪਰ ਜਦੋਂ ਦੋਸ਼ੀ ਜਿਹੜਾ ਹੈਗਾ ਇਹ ਰਿਤਿਸ਼ ਜਿਹੜਾ ਹੈਗਾ, ਜਦੋਂ ਇਹਨੂੰ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਇਹਦੀ ਵਜ੍ਹਾ ਰੰਜਿਸ਼ ਜਿਹੜੀ ਆ ਉਹ ਕਲੀਅਰ ਹੋਵੇਗੀ।
ਸਰ, ਹੁਣ ਤੱਕ ਉਸ ਤੋਂ ਬਾਅਦ ਤੁਸੀਂ ਦੱਸਦੇ ਹੋ ਫਾਦਰ ਤੇ ਮਦਰ ਤੇ ਤੇ ਉਹਨਾਂ ਦੇ ਫਾਦਰ ਇਨ ਲਾ ਤੇ ਉਹਦੀ ਸਿਸਟਰ ਤੇ ਸਾਰਿਆਂ ਦੇ ਉੱਪਰ ਇੱਕ ਨਵੀਂ ਇੱਕ fresh F F I R lodge ਹੋ ਗਈ ਆ, ਉਹਨਾਂ ਚੋਂ ਕਿਸੇ ਦੀ ਅਰੈਸਟ ਹੋਈ?
ਇਹਨਾਂ ਦੇ ਵਿੱਚ ਅਸੀਂ ਜਿਹੜੇ ਆ ਇਹਨਾਂ ਦੀ ਮਦਰ ਤੇ ਫਾਦਰ ਤੇ ਇਹਨਾਂ ਦੀ ਸਿਸਟਰ ਤੇ ਇੱਕ ਜਿਹੜੀ ਲੋਕਲ ਇੱਥੇ ਰਹਿੰਦੇ ਨੇ ਉਹਨਾਂ ਪਰ ਅਤੇ ਇੱਕ ਇਹਨਾਂ ਦਾ ਦੋਸਤ ਹੈਗਾ ਜਿਹਨੇ ਦੀ ਮਦਦ ਕੀਤੀ ਹੈਗੀ, ਜੀਤਾ ਹੈਗਾ ਜੀ, ਉਹ ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ। ਇਹਨਾਂ ਦੇ ਉੱਤੇ ਅਸੀਂ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਹੈ।
ਨਹੀਂ ਸਰ, ਉਹ 'ਚ ਕੋਈ ਅਰੈਸਟ ਤਾਂ ਨਹੀਂ ਹੋਈ?
ਨਹੀਂ, ਹਜੇ ਤੱਕ ਕੋਈ ਉਹਦੇ ਵਿੱਚ ਅਰੈਸਟ ਨਹੀਂ ਹੋਈ। ਫਰਦਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰੇਡ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ, ਅਰੈਸਟ ਹੋਣ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਵੇਗਾ।
ਯਾਨੀ ਕਿ ਪੁਲਿਸ ਮਾਮਲਾ ਅ, ਯਾਨੀ ਕਿ ਲਗਭਗ ਯਾਨੀ ਕਿ ਜਿਹੜੀ ਇੱਕ ਅ, ਤੁਹਾਨੂੰ ਲੀਡ ਚਾਹੀਦੀ ਸੀ, ਉਹ ਮਿਲਣੀ ਸ਼ੁਰੂ ਹੋ ਗਈ।
ਹਾਂ, ਲੀਡ ਮਿਲਣੀ ਸ਼ੁਰੂ ਹੋ ਗਈ, ਜ- ਜਿਹੜੇ ਦੋਸ਼ੀ ਨੇ ਜਲਦੀ ਸਾਡੇ ਗ੍ਰਿਫਤ ਵਿੱਚ ਹੋਣਗੇ।
ਅਠਾਰਾਂ ਦਸ ਕਾਂਡ ਦੇ, ਗੋਲੀ ਕਾਂਡ ਦੇ ਦੋਸ਼ੀ ਜਲਦੀ ਪੁਲਿਸ ਦੀ ਹਿਰਾਸਤ ਵਿੱਚ, ਕਹਿੰਦੇ DSP Sarwan Singh Bal ਜੀ ਦਾ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਉਹ ਇਸ ਮੁਕੱਦਮੇ ਦੇ ਬਿਲਕੁਲ ਨੇੜੇ ਨੇ ਔਰ ਕੁ- ਕੁਛ ਅਗਲੇ ਦਿਨਾਂ ਦੇ ਵਿੱਚ ਹੀ ਉਹ ਇ- ਇੱਥੇ ਇੱਕ ਵੱਡਾ ਹੋਰ ਖੁਲਾਸਾ ਕਰਨਗੇ। dainik savera ਲਈ ਨਰੇਸ਼ ਸ਼ਰਮਾ, ਫਿਲੌਰ।